ਬਿਕਰਮ ਮਜੀਠੀਆ ਦੇ ਵੱਲੋਂ ਜੋ ਅੰਮ੍ਰਿਤਪਾਲ ਦੀਆਂ ਆਡੀਓ ਵਾਇਰਲ ਕੀਤੀਆਂ ਗਈਆਂ, ਉਸ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਇਮਾਨ ਸਿੰਘ ਖਾਰਾ ਦੇ ਵੱਲੋਂ ਅੱਜ ਬਿਆਨ ਦੇ ਦਿੱਤਾ ਹੈ, ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਰੇ ਜੋ ਸਬੂਤਾਂ ਦਾ ਕੱਲਾ ਕੱਲਾ ਜਿਹੜਾ ਕਿ ਖੁਲਾਸਾ ਕੀਤਾ ਹੈ। ਦੂਜੇ ਪਾਸੇ ਇਮਾਨ ਸਿੰਘ ਖਾਰਾ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਆਪ ਨਸ਼ੇ ਦੇ ਸੌਦਾਗਰ ਨੇ ਤੇ ਜਿਨ੍ਹਾਂ ਦਾ ਨਾਮ ਹਜੇ ਵੀ ਕੇਸ ਦੇ ਵਿੱਚ ਚੱਲ ਰਿਹਾ ਹੈ, ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਅਜਿਹਾ ਬਿਆਨ ਦਿੱਤਾ ਤੇ ਉਹਨਾਂ ਦੇ ਵੱਲੋਂ ਲਗਾਤਾਰ ਬਿਕਰਮ ਮਜੀਠੀਆ ਦੇ ਉੱਤੇ ਪਲਟਵਾਰ ਕੀਤਾ ਹੋਇਆ ਨਜ਼ਰ ਆ ਰਿਹਾ। ਤੇ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਨੇ ਹਮੇਸ਼ਾ ਹੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਦਮ ਉਠਾਇਆ ਹੈ। ਤੇ ਦੂਜੇ ਪਾਸੇ ਉਹਨਾਂ ਨੇ ਬਿਕਰਮ ਮਜੀਠੀਆ ਦੇ ਵੱਲੋਂ ਜੋ ਅੰਮ੍ਰਿਤਪਾਲ ਨੂੰ ਲੈ ਕੇ ਖੁਲਾਸੇ ਕੀਤੇ ਗਏ, ਉਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਹੋਰ ਕੀ ਕਹਿਣਾ ਇਮਾਨ ਸਿੰਘ ਖਾਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਿਕਰਮਜੀਤ ਸਿੰਘ ਮਜੀਠੀਆ, ਉਹ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਜੋ ਪ੍ਰਧਾਨ ਨੇ, ਮੁੱਖ ਸੇਵਾਦਾਰ ਨੇ, ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਕਾਫੀ ਜ਼ਿਆਦਾ ਇੱਕ ਕੂੜ ਪ੍ਰਚਾਰ, ਇੱਕ ਫਾਲਸ ਨੈਰੇਟਿਵ ਜੋ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਤਕਰੀਬਨ ਦੋ ਸਾਲ ਹੋ ਚੁੱਕੇ ਨੇ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ। ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਣਾ ਹੈ ਵੀ ਕੋਈ ਜੋ ਕੋਈ ਇੱਕ ਪੋਲੀਟੀਕਲ ਲੀਡਰ ਹੈ, ਉਸ ਦੇ ਉੱਪਰ ਲਗਾਤਾਰ ਤੀਜੀ ਵਾਰ ਐਨਐਸਏ ਹੈ ਜੋ ਲੱਗੀ ਹੈ। ਇੰਡੀਅਨ ਹਿਸਟਰੀ ਦੇ ਵਿੱਚ ਇਹੋ ਜਿਹਾ ਕੋਈ ਐਗਜ਼ਾਮਪਲ ਨਹੀਂ ਹੋਇਆ। ਤੇ ਇਸ ਐਨਐਸਏ ਨੂੰ ਵਾਰ-ਵਾਰ ਜੋ ਫਾਲਸ ਗਰਾਊਂਡਸ ਬਣਾਏ ਜਾ ਰਹੇ ਨੇ, ਜੋ ਫੇਕ ਚੀਜ਼ਾਂ, ਫੇਕ ਨਿਊਜ਼ ਰਿਪੋਰਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੁਝ ਪੋਲੀਟੀਸ਼ੀਅਨਸ ਦਾ ਜੋ ਸਰਕਾਰ ਨਾਲ ਰਲ ਕੇ ਇਹ ਸਾਰਾ ਕੁਝ ਕਰ ਰਹੇ ਨੇ, ਕਿਉਂਕਿ ਮੇਨ ਆਬਜੈਕਟਿਵ ਇਸ ਸਮੇਂ ਕਿਸੇ ਵੀ ਪਾਰਟੀ ਦਾ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਬਾਦਲ ਹੈ, ਚਾਹੇ ਭਾਜਪਾ ਹੈ, ਸਾਰਿਆਂ ਦਾ ਜ਼ੋਰ ਇੱਕੋ ਤਰੀਕੇ ਤੇ ਲੱਗਿਆ ਗਿਆ ਹੋਇਆ ਹੈ ਵੀ ਜੋ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਇਸ ਸਮੇਂ ਇੱਕ ਬੜੇ ਵੱਡੇ ਹੀਰੋ ਨੇ, ਕੌਮੀ ਨਾਇਕ ਨੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਖਾਤਰ ਪੰਜਾਬ 'ਚ ਇੱਕ ਅਜਿਹੀ ਹਨੇਰੀ ਚੱਲੀ ਵੀ ਮਾਝੇ ਤੋਂ ਲੈ ਕੇ ਤੇ ਮਾਲਵੇ ਤੱਕ ਦੋ ਮੈਂਬਰ ਪਾਰਲੀਮੈਂਟ। ਇੱਕ ਬੜੀ ਵੱਡਾ ਬਦਲਾਅ ਹੈ ਪੰਜਾਬ ਦੇ ਵਿੱਚ, ਅਸਲ ਖੇਤਰੀ ਤੇ ਪੰਥਕ ਧਿਰ ਦਾ ਉਭਾਰ। ਤਾਂ ਇਹਨਾਂ ਪੋਲੀਟੀਸ਼ੀਅਨਸ ਦੇ ਵਿੱਚੋਂ ਇੱਕ ਹੈਗਾ ਬਿਕਰਮਜੀਤ ਸਿੰਘ ਮਜੀਠੀਆ। ਉਸ ਦੇ ਬਾਰੇ ਜੋ ਇੱਕ ਰੀਸੈਂਟ ਡਿਵੈਲਪਮੈਂਟ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜਿਹੜੇ ਇਹ ਗਰਾਊਂਡਸ ਦਿੱਤੇ ਗਏ ਨੇ ਤੇਈ ਅਪ੍ਰੈਲ ਤੋਂ ਬਾਅਦ, ਉਹਨਾਂ ਤੋਂ ਪਹਿਲਾਂ ਜੋ ਨਵੀਂ ਐਨਐਸਏ ਜਦੋਂ ਤੇਈ ਅਪ੍ਰੈਲ ਤੋਂ ਲਾਗੂ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਆਪਦੇ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ, ਜਿਸ ਵਿੱਚ ਇਹ ਇਲਜ਼ਾਮ ਲਾਉਂਦਾ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਜੋ ਪਾਰਟੀ ਦੇ ਰਿਗਾਰਡਿੰਗ, ਹਾਲਾਂਕਿ ਅਸੀਂ ਇਸ ਚੀਜ਼ ਨੂੰ ਪੂਰਾ ਇਸ ਚੀਜ਼ ਨੂੰ ਆਬਜੈਕਟ ਕਰਦੇ ਹਾਂ, ਨਾ ਹੀ ਸਾਡਾ ਕਿਸੇ ਗਰੁੱਪ ਨਾਲ ਲੈਣ ਦੇਣ ਹੈ, ਨਾ ਹੀ ਕਿਸੇ ਚੈਟ ਨਾਲ ਲੈਣ ਦੇਣ ਹੈ, ਪਰ ਇਹ ਬੰਦੇ ਅਲੈਜ ਕਰਦੇ ਹੈ ਵੀ ਉਹਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਕੁਝ ਬੰਦਿਆਂ ਵੱਲੋਂ ਇਹਨਾਂ ਨੂੰ ਥ੍ਰੈਟਸ ਦਿੱਤੀਆਂ ਗਈਆਂ। ਤਾਂ ਇਸ ਚੀਜ਼ ਇਹਨਾਂ ਸਾਰੀਆਂ ਚੀਜ਼ਾਂ ਦਾ ਕ੍ਰੋਨੋਲੋਜੀ ਹੈ, ਸੀਰੀਜ਼ ਆਫ ਇਵੈਂਟਸ ਮੈਂ ਤੁਹਾਨੂੰ ਦੱਸਦਾ ਹਾਂ ਵੀ ਜੋ ਇਹ ਬਿਕਰਮਜੀਤ ਸਿੰਘ ਮਜੀਠੀਆ ਹੈ, ਇਸ ਦੇ ਉੱਪਰ ਜੋ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਐਫ ਆਈ ਆਰ ਹੁੰਦੀ ਹੈ, F I R number ਦੋ, ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਸ ਪਾਈਆਂ ਗਈਆਂ ਸੀ ਤੇ ਉਸ ਤੋਂ ਬਾਅਦ ਇਹ ਸਾਰੀ ਚੀਜ਼ ਕਾਰਗੁਜ਼ਾਰੀ ਚ ਆਈ। ਜੋ ਪੰਜਾਬ ਦੇ ਬੜੇ ਇੱਕ ਮੈਂ ਕਹੂੰਗਾ ਇਮਾਨਦਾਰ ਆਈਪੀਐਸ ਅਫਸਰ ਨੇ ਹਰਪ੍ਰੀਤ ਸਿੰਘ ਸਿੱਧੂ, ਉਹ ਐਸਟੀਐਫ ਦੇ ਮੁਖੀ ਸਨ, ਉਹਨਾਂ ਨੇ ਇੱਕ ਜੋ ਸਟੇਟਸ ਰਿਪੋਰਟ ਹੈ, ਰਿਪੋਰਟ ਦਿੱਤੀ, ਜਿਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਆਏ, ਜਿਵੇਂ ਪਰਮਿੰਦਰ ਸਿੰਘ ਪਿੰਦੀ, ਬੌਬੀ, ਸਤਪ੍ਰੀਤ ਸੱਤਾ, ਹੋਰ ਜਿਹੜੇ ਮਨਿੰਦਰ ਸਿੰਘ ਔਲਖ, ਜਗਦੀਸ਼ ਭੋਲਾ। ਤੇ ਇਹਦੇ ਵਿੱਚ ਕੀ ਹੋਇਆ ਵੀ ਜੋ ਇਹ ਰਿਪੋਰਟ, ਸਟੇਟਸ ਰਿਪੋਰਟ ਮਾਨਯੋਗ High Court Punjab and Haryana High Court ਵਿੱਚ ਇਹ ਦਾਇਰ ਕੀਤੀ ਗਈ, ਜਿਹਦੇ ਵਿੱਚ ਇਹ ਆਇਆ ਬਿਆਨਾਂ ਦੇ ਵਿੱਚ ਵੀ ਜੋ ਸਤਪ੍ਰੀਤ ਸੱਤਾ ਹੈ ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਇਹ ਇਹ ਪਾਰਟਨਰਸ ਰਹੇ ਨੇ, ਇਹ ਕੈਮੀਕਲ ਸਪਲਾਈ ਕਰਦੇ ਰਹੇ ਨੇ। ਉਹ ਜਿਹੜਾ ਕੈਮੀਕਲ ਦਾ ਨਾਂ ਹੈ ਸਿਊਡੋ ਐਪਰੇਡਾਈਨ। ਤਾਂ ਉਸ ਤੋਂ ਬਾਅਦ ਬੜਾ ਚਰਚਿਤ ਵਿਸ਼ਾ ਰਿਹਾ ਹੈ। ਇਹ ਸਾਰਾ ਕੁਝ ਇਨਵੈਸਟੀਗੇਸ਼ਨ ਚ ਆ ਚੁੱਕਿਆ ਹੈ, ਸਟੇਟਸ ਰਿਪੋਰਟਾਂ ਹੈ। ਅਸੀਂ ਆਪਦੇ ਵੱਲੋਂ ਕੁਝ ਨਹੀਂ ਕਹਿ ਰਹੇ, ਜੋ ਮਾਨਯੋਗ ਹਾਈ ਕੋਰਟ ਦਾ ਆਰਡਰ ਹੈ ਉਸ ਦੇ ਬੇਸ ਤੇ ਕਰ ਰਹੇ। ਲੋਕਾਂ ਨੂੰ ਪਤਾ ਲੱਗਿਆ ਵੀ ਕਿਵੇਂ ਇਹ ਅਕਾਲੀ ਦਲ ਬਾਦਲ ਦੇ ਜਿਹੜੇ ਆਗੂ ਨੇ, ਇਹ ਨਸ਼ੇ ਦੀ ਤਸਕਰੀ ਵਿੱਚ ਨੇ, ਇਹਨਾਂ ਉੱਪਰ ਇਲਜ਼ਾਮ ਨੇ, ਚਾਰ ਚਾਰ ਮਹੀਨਿਆਂ ਦੀ ਜੇਲ੍ਹ ਕੱਟੀ ਹੈ।